71 ਦੇ ਵਿੱਚ ਜੰਗ ਲੱਗਦੀ ਆ ਔਰ ਐਸੇ ਪਿੰਡ ਦਾ ਜਿਹੜਾ ਵੱਧ ਨੁਕਸਾਨ ਹੁੰਦਾ ਹੈ, ਬਿਧੀ ਚੰਦ ਛੀਨਾ ਪਿੰਡ ਆ ਤਰਨਤਾਰਨ ਸਾਹਿਬ ਦਾ। ਔਰ 71 ਦੇ ਵਿੱਚ ਇੱਥੇ ਜਿਹੜਾ ਪੁਲ ਬਣਿਆ ਹੋਇਆ ਸੀ, ਉਹ ਪੁਲ ਆਰਮੀ ਦੇ ਵੱਲੋਂ ਉਡਾ ਦਿੱਤਾ ਗਿਆ ਸੀ ਤੇ ਬੁਰਜੀਆਂ ਉਸੇ ਪੁਲ ਦੀਆਂ ਖੜੀਆਂ ਹੋਈਆਂ ਨੇ। ਔਰ ਜੰਗ ਦੀ ਤਸਵੀਰ ਕੀ ਹੁੰਦੀ ਆ, ਜੰਗ ਤੋਂ ਪਹਿਲਾਂ ਦੀ ਤਸਵੀਰ ਕੀ ਹੁੰਦੀ ਆ, ਜੰਗ ਤੋਂ ਬਾਅਦ ਦੀ ਤਸਵੀਰ ਕੀ ਹੁੰਦੀ ਆ, ਇਹ ਦੁਨੀਆ ਨੇ ਦੇਖਿਆ। ਬਾਪੂ, ਦੁਬਾਰੇ ਆਸ ਸੀਗੀ ਬਸਣ ਦੀ ਵੀ ਤੁਹਾਨੂੰ ਇੱਕ ਵਾਰੀ ਸੋਚਦੇ ਹੋਵੋਗੇ ਵੀ ਜ਼ਿੰਦਗੀ ਖਤਮ ਹੈ, ਦੁਬਾਰੇ ਨਹੀਂ ਬਸ ਸਕਦੇ? ਸੋਚਿਆ ਸੀ ਵੀ ਦੁਬਾਰੇ ਫਿਰ ਇੱਥੇ ਆ ਕੇ ਬਸ ਜਾਂਗੇ?
ਨਹੀਂ, ਅਸੀਂ ਆਪਣਾ ਸਾਲ ਬਾਅਦ ਆਏ।
ਸਾਲ ਬਾਅਦ ਆ ਗਈ ਸੀ।
ਜਦੋਂ ਕਾਰਗਿਲ ਦੀ ਜੰਗ ਹੋਈ ਸੀ, ਉਦੋਂ ਬਹੁਤ ਜ਼ਿਆਦਾ ਮੁਸ਼ਕਲ ਦੇ ਹਾਲਾਤਾਂ ਵਿੱਚ ਉਹ ਪਿੰਡ ਜਿੰਨੇ ਵੀ ਬਾਰਡਰ ਏਰੀਏ ਦੇ ਤਕਰੀਬਨ ਆ, ਮਤਲਬ ਬਹੁਤ ਹੀ ਬੁਰਾ ਹਾਲ, ਮਤਲਬ ਸਾਰਾ ਹੀ ਪਿੰਡ ਜਿੰਨੇ ਬਾਰਡਰ ਏਰੀਏ ਦੇ ਘੇਰੇ ਘੇਰੇ ਲੈ ਲਓ ਤੁਸੀਂ। ਹੁਣ ਮੰਨ ਲਓ ਬਾਰਡਰ ਏਰੀਆ ਪਿਛੋਕੜ ਏਰੀਆ, ਕਿਸੇ ਕੋਲ ਪੈਸਾ ਹੁੰਦਾ, ਕਿਸੇ ਕੋਲ ਨਹੀਂ ਹੁੰਦਾ, ਮੁਸ਼ਕਲ ਤਾਂ ਬਹੁਤ ਹੁੰਦੀ ਆ। ਵੇਖੋ ਜੀ, ਜੰਗ ਕਹਿਣਾ ਸੌਖੀ ਆ, ਪਰ ਸੰਭਾਲਣੀ ਬਹੁਤ ਔਖੀ।
ਦੁਬਾਰੇ ਉੱਜੜ ਕੇ ਬਸਣ ਵਾਲੀ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ। ਜਦੋਂ ਮੰਨ ਲਓ ਹੁਣ ਜੰਗ ਲੱਗੂਗੀ, ਮੁਸ਼ਕਲ ਬਹੁਤ ਹਰੇਕ ਬੰਦੇ ਨੂੰ ਹੀ ਆਊਗੀ। ਮੰਨ ਲਓ ਭਾਵੇਂ ਚਾਹੇ ਕੋਈ ਅਮੀਰ ਆ, ਚਾਹੇ ਗਰੀਬ ਆ।
ਬਿਲਕੁਲ।
ਠੀਕ ਹੈ ਜੀ, ਸਭ ਤੋਂ ਵਧੀਆ ਹੈ ਕਿ ਸਮਝੌਤਾ ਹੋਵੇ, ਠੀਕ ਹੈ। ਜੰਗ ਕਹਿਣੀ ਸੌਖੀ ਆ, ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ ਹਾਂ, ਸੰਭਾਲਣੀ ਬਹੁਤ ਔਖੀ ਆ, ਕਿਉਂਕਿ ਹੁਣ ਮੰਨ ਲਓ ਹਰੇਕ ਬੰਦੇ ਕੋਲ ਸੰਦ ਸਾਧਨ ਹੈ ਨਹੀਂਗੇ। ਮੰਨ ਲਓ, ਠੀਕ ਹੈ, ਹੁਣ ਜੇ ਕੋਈ ਮਾੜਾ ਬੰਦਾ ਜਿਸ ਤਰ੍ਹਾਂ ਮੰਨ ਲਓ ਆਉਂਦਾ, ਉਹ ਆਪਣੇ ਡੰਗਰ ਜਿਹਦੇ ਕੋਲ ਡੰਗਰ ਵੱਛਾ ਕਿਸ ਤਰ੍ਹਾਂ ਲੈ ਕੇ ਜਾਊ?
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਮਾਝੇ ਦੀ ਧਰਤੀ ਤੇ, ਜ਼ਿਲ੍ਹਾ ਤਰਨਤਾਰਨ ਸਾਹਿਬ ਦਾ ਪਿੰਡ ਬਿਧੀ ਚੰਦ ਛੀਨਾ। ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਆ ਔਰ ਮੀਡੀਆ ਤੇ ਵੀ ਚਰਚਾ ਚੱਲ ਰਹੀ ਆ ਕਿ ਜੰਗ ਆ ਜਿਹੜੀ ਲੱਗਣ ਦੇ ਆਸਾਰ ਹੈਗੇ ਆ, ਪਰ ਕੀ ਜੰਗ ਲੱਗੇਗੀ ਔਰ ਬਾਰਡਰ ਏਰੀਏ ਦੇ ਕੀ ਹਾਲਾਤ ਆ ਔਰ ਬਾਰਡਰ ਏਰੀਏ ਦੇ ਲੋਕ ਕੀ ਕਹਿ ਰਹੇ ਆ ਇਹਨਾਂ ਹਾਲਾਤਾਂ ਨੂੰ ਲੈ ਕੇ। ਇੱਕ ਵਾਰ ਫਿਰ ਜਿਹੜੇ ਕ੍ਰਿਟੀਕਲ ਹਾਲਾਤ ਬਣੇ ਹੋਏ ਆ, 71 ਦੇ ਵਿੱਚ ਜੰਗ ਲੱਗਦੀ ਆ ਔਰ ਐਸੇ ਪਿੰਡ ਦਾ ਜਿਹੜਾ ਵੱਧ ਨੁਕਸਾਨ ਹੁੰਦਾ ਹੈ, ਬਿਧੀ ਚੰਦ ਛੀਨਾ ਪਿੰਡ ਆ ਤਰਨਤਾਰਨ ਸਾਹਿਬ ਦਾ। ਔਰ 71 ਦੇ ਵਿੱਚ ਇੱਥੇ ਜਿਹੜਾ ਪੁਲ ਬਣਿਆ ਹੋਇਆ ਸੀ, ਉਹ ਪੁਲ ਆਰਮੀ ਦੇ ਵੱਲੋਂ ਉਡਾ ਦਿੱਤਾ ਗਿਆ ਸੀ ਤੇ ਬੁਰਜੀਆਂ ਉਸੇ ਪੁਲ ਦੀਆਂ ਖੜੀਆਂ ਹੋਈਆਂ ਨੇ। ਔਰ ਜੰਗ ਦੀ ਤਸਵੀਰ ਕੀ ਹੁੰਦੀ ਆ, ਜੰਗ ਤੋਂ ਪਹਿਲਾਂ ਦੀ ਤਸਵੀਰ ਕੀ ਹੁੰਦੀ ਆ, ਜੰਗ ਤੋਂ ਬਾਅਦ ਦੀ ਤਸਵੀਰ ਕੀ ਹੁੰਦੀ ਆ, ਇਹ ਦੁਨੀਆ ਨੇ ਦੇਖਿਆ। ਔਰ ਜੋ ਜੰਗ ਲੱਗੀ ਹੋਰ ਦੇਸ਼ਾਂ ਦੇ ਵਿੱਚ, ਉਹ ਵੀ ਤਸਵੀਰ ਲੋਕਾਂ ਦੀ ਦੁਨੀਆ ਨੇ ਦੇਖੀ ਆ। ਜੰਗ ਲਾਉਣੀ, ਜੰਗ ਕਹਿਣੀ ਕਿ ਜੰਗ ਲੱਗਣੀ ਆ, ਬਹੁਤ ਸੌਖੇ ਸ਼ਬਦਾਂ ਦੇ ਵਿੱਚ ਹੁੰਦੀ ਆ, ਪਰ ਜੰਗ ਲੱਗੀ ਤੋਂ ਜੰਗ ਨੂੰ ਸੰਭਾਲਣਾ ਐਂਡ ਮਾੜਾ ਹੁੰਦਾ। ਔਰ ਲੋਕਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਬਾਪੂ ਜੀ, ਤੁਸੀਂ ਤੁਹਾਨੂੰ ਦੱਸ ਰਹੇ ਸੀਗੇ ਆਫ the record ਬੰਦ ਕੈਮਰੇ ਤੇ ਕਿ ਇੱਥੇ ਜਿਹੜਾ ਜਦੋਂ ਜੰਗ ਲੱਗੀ ਸੀਗੀ 1971 ਵੇਲੇ ਦੀ, ਇੱਥੇ ਹੀ ਉਹ ਪੁਲ ਬਣਿਆ ਹੋਇਆ ਸੀਗਾ?
ਹਾਂ, ਇੱਥੇ ਹੀ। ਇੱਥੇ ਪੁਲ ਸੀ, ਇੱਥੇ ਉਹ ਲੋਕੀ ਜਦੋਂ ਉਹਨਾਂ ਮੈਨ ਲਾਏ ਤੇ ਉਹ ਮੁੜ ਕੇ ਫਿਰ ਜਗ੍ਹਾ ਐਨੀ ਬਣਾਈ, ਦੋ ਬੰਨੇ ਮੈਨ ਲਾ ਤੇ ਉਹ ਇੰਨੀ ਕੁ ਜਗ੍ਹਾ ਛੱਡੀ ਸੀ ਤੇ ਉਹ ਮੁੜ ਕੇ ਫਿਰ ਉਹਨਾਂ ਜਦੋਂ ਪਿੰਡ ਠਾਇਆ ਤੇ ਮੁੜ ਕੇ ਇੰਨੀ ਕੁ ਜਗ੍ਹਾ ਛੱਡੀ।
ਜੀ।
ਤੇ ਉਹ ਮੁੜ ਕੇ ਫਿਰ ਇਹਦੇ ਵਿੱਚ ਦੀ ਲੋਕਾਂ ਨੂੰ ਲੰਘਾਇਆ।
ਅੱਛਾ, ਆਰਮੀ ਨੇ ਇਹ ਪੁਲ ਬਣਿਆ ਹੋਇਆ ਸੀ, ਪੁਲ ਦੇ ਵਿੱਚ ਦੀ ਲੰਘਾਇਆ?
ਪੁਲ ਬੜੀ ਵਧੀਆ ਬਣਿਆ ਸੀ
ਜੀ। ਉਹ ਭਾਰਤ ਦੀ ਆਰਮੀ ਨੇ ਪੁਲ ਉਡਾਇਆ ਸੀ ਜਾਂ ਪਾਕਿਸਤਾਨ ਦੀ ਆਰਮੀ ਨੇ?
ਨਹੀਂ, ਪਰ ਇਹ ਆਪਣੀ ਨੇ ਉਹਨਾਂ ਨੂੰ ਉਡਾਇਆ ਸੀ ਨਾ।
ਜੀ।
ਵੀ ਜਦੋਂ ਆਪਣਾ ਉਧਰੋਂ ਜ਼ੋਰ ਪਿਆ ਫੌਜ ਦਾ।
ਪਾਕਿਸਤਾਨ ਦੀ ਫੌਜ ਦਾ।
ਤੇ ਆਪਣਾ ਮੁੜ ਕੇ ਫਿਰ ਉਹਨਾਂ ਉਡਾ ਤਾ।
ਜਦੋਂ ਪਾਕਿਸਤਾਨ ਦੀ ਫੌਜ ਦਾ ਜ਼ੋਰ ਪਿਆ, ਤੁਹਾਨੂੰ ਭਾਰਤ ਦੀ ਆਰਮੀ ਨੇ ਪਿਛਲੇ ਪਾਸੇ ਲੈ ਗਏ ਸੀਗੇ ਸਾਰੇ ਪਿੰਡ ਨੂੰ?
ਨਹੀਂ, ਆਹੋ, ਸਭ ਇੱਥੋਂ ਉਠਾ ਤਾ।
ਤੁਸੀਂ ਤਾਂ ਹੁਣ ਦੱਸ ਰਹੇ ਸੀਗੇ, ਤੁਸੀਂ ਉਸ ਟਾਈਮ 12-13 ਸਾਲ ਦੇ ਸੀਗੇ ਬਾਪੂ, ਕੀ ਉਦੋਂ ਹਾਲਾਤ ਸੀਗੇ? ਬੰਬ ਗੋਲੀਆਂ ਚੱਲ ਰਹੀਆਂ ਸੀਗੀਆਂ, ਬੰਬਬਾਰੀ ਹੋ ਰਹੀ ਸੀ?
ਆਹੋ, ਉਸ ਤਰ੍ਹਾਂ ਬੰਬਬਾਰੀ ਆਉਂਦੀ ਸੀ, ਜਹਾਜ਼ ਆਉਂਦੇ ਸੀ, ਗੋਲੇ ਮਾਰੇ ਆ ਆਪਣੇ ਸਾਡੇ ਇੱਥੇ ਚਾਰ ਗੋਲੇ ਮਾਰੇ, ਇੱਕ ਉਹ ਉੱਥੇ ਮਾਰਿਆ, ਇੱਕ ਉਹ ਬਾਗ 'ਚ ਮਾਰਿਆ, ਇੱਕ ਇੱਧਰ ਭਲਿਆਣੇ ਛੱਪੜ 'ਚ ਮਾਰਿਆ। ਹਾਂ।
ਬਾਪੂ, ਦੁਬਾਰੇ ਆਸ ਸੀਗੀ ਬਸਣ ਦੀ ਵੀ ਤੁਹਾਨੂੰ ਇੱਕ ਵਾਰੀ ਸੋਚਦੇ ਹੋਵੋਗੇ ਵੀ ਜ਼ਿੰਦਗੀ ਖਤਮ ਹੈ, ਦੁਬਾਰੇ ਨਹੀਂ ਵਸ ਸਕਦੇ, ਸੋਚਿਆ ਸੀ ਵੀ ਦੁਬਾਰੇ ਫਿਰ ਇੱਥੇ ਆ ਕੇ ਵਸ ਜਾਂਗੇ?
ਨਹੀਂ, ਅਸੀਂ ਆਪਣਾ ਸਾਲ ਬਾਅਦ ਆਏ।
ਸਾਲ ਬਾਅਦ ਆ ਗਏ ਸੀ। ਸਾਲ ਤੁਸੀਂ ਫਿਰ ਇੱਥੋਂ ਪਿੱਛੇ ਰਹੇ ਹੋ ਆਪਦੇ ਰਿਸ਼ਤੇਦਾਰੀਆਂ ਦੇ ਵਿੱਚ ਜਾਂ?
ਰਿਸ਼ਤੇਦਾਰੀਆਂ ਦੇ।
ਇੱਕ ਸਾਲ ਰਹੇ ਹੋ ਉੱਥੇ?
ਇੱਕ ਸਾਲ ਰਹੇ ਤੇ ਸਾਲ ਬਾਅਦ ਅਸੀਂ ਮੁੜ ਕੇ ਬਾਅਦ ਆਏ ਇੱਥੇ। ਫਿਰ ਉਸ ਤਰ੍ਹਾਂ ਗੌਰਮੈਂਟ ਨੇ ਸਾਰਾ ਸਾਨੂੰ ਸਾਂਭਿਆ ਉਸ ਤਰ੍ਹਾਂ। ਇਹ ਨਹੀਂ ਆ ਵੀ ਸਾਂਭਿਆ ਨਹੀਂ। ਜੋ ਲੀੜਾ ਕੱਪੜਾ ਦਿੰਦੇ ਰਹੇ ਆ, ਰੋਟੀ ਪਾਣੀ ਦਿੰਦੇ ਰਹੇ ਆ। ਹਾਂ। ਗੌਰਮੈਂਟ ਨੇ ਉਸ ਤਰ੍ਹਾਂ ਸਾਂਭਿਆ। ਤੇ ਗਾਂਹ ਦੇ ਮਾਹੌਲ ਜਿਹੜੇ ਆਉਣਗੇ ਵੇਖੀ ਫਿਰ।
ਉਸ ਟਾਈਮ ਦੇ ਵਿੱਚ ਹਾਲਾਤ ਇਹ ਸੀਗੇ, ਬੰਬ ਡਿੱਗ ਰਹੇ ਸੀਗੇ, ਗੋਲੀਆਂ ਵਰ ਰਹੀਆਂ ਸੀਗੀਆਂ ਤੇ ਛੋਟੇ ਛੋਟੇ ਬੱਚੇ ਵੀ ਉਦੋਂ ਹੋਣਗੇ?
ਤੇ ਬੱਚੇ ਹੈਗੇ ਸੀ।
ਤੁਸੀਂ ਉਦੋਂ ਬੱਚੇ ਹੀ ਸੀਗੇ?
ਹਾਂ, ਤਕਰੀਬਨ ਅਸੀਂ 8 ਕੁ ਵਜੇ ਤੱਕ ਤਾਂ ਤਕਰੀਬਨ ਨਿਕਲੇ ਇੱਥੋਂ ਜਦੋਂ।
ਸਵੇਰੇ 8 ਵਜੇ ਕਿ ਸ਼ਾਮ ਨੂੰ?
ਨਾ ਨਾ, ਸ਼ਾਮ ਨੂੰ।
ਸ਼ਾਮ ਨੂੰ।
ਹਾਂ, ਸ਼ਾਮ ਨੂੰ ਗਏ 8 ਵਜੇ।
ਬਈ ਬਾਪੂ ਨੇ ਦੱਸਿਆ ਕਿ ਪਹਿਲਾਂ ਜੰਗ 1971 ਦੇ ਵਿੱਚ ਲੱਗੀ ਸੀਗੀ, ਉਦੋਂ ਦੇ ਹਾਲਾਤ ਇਹਨਾਂ ਨੇ ਬਿਆਨ ਕੀਤੇ ਆ। ਹੁਣ ਚਰਚਾ ਇਹ ਚੱਲ ਰਹੀ ਹੈ ਮੀਡੀਆ ਦੇ ਉੱਪਰ ਕਿ ਜੰਗ ਲੱਗਣ ਦੇ ਆਸਾਰ ਹੈਗੇ ਆ। ਤੁਸੀਂ ਬਾਰਡਰ ਏਰੀਏ ਤੇ ਬੈਠੇ ਹੋ, ਬਾਪੂ ਨੇ 71 ਦੀ ਜੰਗ ਦੇ ਹਾਲਾਤ ਦੱਸੇ ਆ, ਪਰ ਜੰਗ ਕਹਿਣੀ ਕਿ ਲੱਗੂਗੀ, ਇਹ ਸ਼ਬਦ ਸੌਖੇ ਬਹੁਤ ਆ, ਪਰ ਜੰਗ ਸੰਭਾਲਣੀ ਬਹੁਤ ਔਖੀ ਆ।
ਔਖੀ ਹੈ ਜੀ, ਔਖੀ, ਬਿਲਕੁਲ ਔਖੀ ਹੈ। ਕਿਉਂਕਿ ਵੇਖੋ, ਬਾਰਡਰ ਏਰੀਏ ਦੇ ਇੱਕ ਤਾਂ ਵੈਸੇ ਹੀ ਪਿਛੋਕੜ ਏਰੀਆ ਆ, ਠੀਕ ਆ ਜੀ। ਉਸ ਤੋਂ ਬਾਅਦ ਚ ਲਾ ਲਓ ਕਿ ਜਿੱਥੋਂ ਤੱਕ ਮੇਰੀ 35-36 ਸਾਲ ਉਮਰ ਹੋ ਚੱਲੀ ਆ ਜੀ, ਜਦੋਂ ਕਾਰਗਿਲ ਦੀ ਜੰਗ ਹੋਈ ਸੀ, ਉਦੋਂ ਬਹੁਤ ਜ਼ਿਆਦਾ ਮੁਸ਼ਕਲ ਦੇ ਹਾਲਾਤਾਂ ਵਿੱਚ ਉਹ ਪਿੰਡ ਜਿੰਨੇ ਵੀ ਬਾਰਡਰ ਏਰੀਏ ਦੇ ਤਕਰੀਬਨ ਆ, ਮਤਲਬ ਬਹੁਤ ਹੀ ਬੁਰਾ ਹਾਲ, ਮਤਲਬ ਸਾਰਾ ਹੀ ਪਿੰਡ ਜਿੰਨੇ ਬਾਰਡਰ ਏਰੀਏ ਦੇ ਘੇਰੇ ਘੇਰੇ ਲੈ ਲਓ ਤੁਸੀਂ, ਸਾਰੇ ਹੀ ਤਕਰੀਬਨ ਪਿੰਡ ਉਠਾਏ ਗਏ। ਹੁਣ ਮੰਨ ਲਓ ਜਦੋਂ ਆਪਾਂ ਸਮਾਨ ਸਸਤਾ ਲਾਦਦੇ ਆ, ਉਹਦਾ ਅੱਧੇ ਵਿੱਚ ਟੁੱਟ ਭੱਜ ਹੋ ਗਈ, ਅੱਧਾ ਰਹਿ ਗਿਆ। ਠੀਕ ਆ ਜੀ। ਹੁਣ ਮੰਨ ਲਓ ਬਾਰਡਰ ਏਰੀਆ, ਪਿਛੋਕੜ ਏਰੀਆ, ਕਿਸੇ ਕੋਲ ਪੈਸਾ ਹੁੰਦਾ, ਕਿਸੇ ਕੋਲ ਨਹੀਂ ਹੁੰਦਾ, ਮੁਸ਼ਕਲ ਤਾਂ ਬਹੁਤ ਹੁੰਦੀ ਆ। ਵੇਖੋ ਜੀ, ਜੰਗ ਕਹਿਣਾ ਸੌਖੀ ਆ, ਪਰ ਸੰਭਾਲਣੀ ਬਹੁਤ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਦੁਬਾਰੇ ਉੱਜੜ ਕੇ ਬਸਣ ਵਾਲੀ ਗੱਲ ਹੋ ਜਾਂਦੀ ਹੈ। ਜੀ, ਬਾਪੂ ਨੇ ਦੱਸਿਆ ਕਿ ਸਾਡੀ ਉਮਰ 12-13 ਸਾਲ ਦੀ ਸੀਗੀ ਤੇ ਉਹ ਜਿਹੜੀ ਬੁਰਜੀ ਬਣੀ ਹੋਈ ਹੈ, ਕਹਿੰਦੇ ਉਸ ਟਾਈਮ ਦੇ ਉੱਪਰ ਉਹ ਆਰਮੀ ਦੇ ਵੱਲੋਂ ਪੱਟੀ ਗਈ ਸੀ ਕਿ ਪਾਕਿਸਤਾਨ ਦੀ ਆਰਮੀ ਅੱਗੇ ਨਾ ਲੰਘ ਸਕੇ।
ਹਾਂਜੀ ਹਾਂਜੀ, ਮਤਲਬ ਇਹ ਚਲੋ ਹੈ ਤੇ ਅਸੀਂ ਇਹਨਾਂ ਤੋਂ ਕਾਫੀ ਛੋਟੇ ਆ। ਸੋ ਗੱਲ ਇਹ ਆ ਵੀ ਜਦੋਂ ਮੰਨ ਲਓ ਇਹਨਾਂ ਨੂੰ ਪਿੰਡ ਟਪਾ ਦਿੱਤਾ ਗਿਆ, ਸਾਰੇ ਪਿੰਡ ਨੂੰ ਮਤਲਬ ਬੰਬ ਮਾਰ ਕੇ ਉਡਾ ਦਿੱਤਾ ਗਿਆ ਸੀ ਪੁਲ।
ਵੀ ਪਾਕਿਸਤਾਨ ਦੀ ਆਰਮੀ ਅੱਗੇ ਨਾ ਜਾ ਸਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਪੂ, ਤੁਸੀਂ ਸਾਨੂੰ ਉਹ ਵੀ ਗੱਲ ਦੱਸ ਰਹੇ ਸੀ ਕਿ ਲੰਗਰ ਇੱਥੇ ਜਿਹੜਾ ਉਹ ਬੋਰਡ ਲੱਗਿਆ ਹੋਇਆ, ਉੱਥੇ ਲੰਗਰ ਲਾਇਆ ਸੀ।
ਉੱਥੋਂ ਬਾਹਰ ਹੋ ਗਏ ਨਾ ਤੇ ਮੁੜ ਕੇ ਉੱਥੇ ਲੰਗਰ ਹੁੰਦਾ ਸੀ।
ਲੰਗਰ ਭਾਰਤ ਵਾਲਿਆਂ ਨੇ ਲਾਇਆ ਸੀ ਜਾਂ ਪਾਕਿਸਤਾਨ ਵਾਲਿਆਂ ਨੇ?
ਪਾਕਿਸਤਾਨ ਵਾਲਿਆਂ ਨੇ। ਇੱਥੇ ਉਹ ਨਹੀਂ ਨਹੀਂ, ਉੱਥੇ ਓਪੀ ਹੁੰਦਾ ਸੀ ਉਹਨਾਂ ਦਾ, ਉੱਥੇ ਲੰਗਰ ਲਾਇਆ।
ਭਾਰਤ ਵਾਲਿਆਂ ਨੇ ਲਾਇਆ ਸਰ, india.
ਅੱਛਾ, ਉਹਨਾਂ ਦੀ ਉੱਥੇ ਰੋਟੀ ਸੀਗੀ।
ਆਹੋ, ਤੇ ਪਰਾਂ ਤਾਰ ਹੁੰਦੀ ਸੀ ਨਾ, ਉਹਨਾਂ ਪਰਾਂ ਏਰੀਆ ਮੱਲਿਆ ਸੀ ਨਾ।
ਹਾਂ। ਅੱਛਾ, ਇਹ ਪਾਕਿਸਤਾਨ ਨੇ ਸਾਰਾ ਏਰੀਆ ਮੱਲ ਲਿਆ ਸੀ, ਬਾਅਦ ਦੇ ਵਿੱਚੋਂ ਛੁਡਵਾਇਆ ਸੀਗਾ ਇਹ?
ਮੁੜ ਕੇ ਬਾਅਦ ਚ ਜਦੋਂ ਫਾਇਆ ਉਧਰ ਉਧਰ ਹੀ ਵੀ ਫੈਸਲਾ ਸਮਝੌਤਾ ਹੋ ਗਿਆ ਤੇ ਫੇਰ ਉਹਨਾਂ ਏਰੀਆ ਛੱਡਤਾ।
ਪਰ ਬਾਈ, ਗੱਲ ਜਿਵੇਂ ਬਾਪੂ ਨੇ ਗੱਲ ਕੀਤੀ ਆ ਕਿ ਜੰਗਾਂ ਦੇ ਹਾਲਾਤ ਬਹੁਤ ਮਾੜੇ ਹੁੰਦੇ ਆ, ਜੰਗ ਤੋਂ ਪਹਿਲਾਂ ਦੀ ਤਸਵੀਰ ਦੇਖਣੀ ਹੋਵੇ, ਬਾਅਦ ਦੀ ਤਸਵੀਰ ਦੇਖਣੀ ਹੋਵੇ ਤਾਂ ਬਰਬਾਦੀ ਨਜ਼ਰ ਆਉਂਦੀ ਹੈ।
ਹਾਂਜੀ।
ਲੱਗਦਾ ਨਹੀਂ ਕਿ ਟੇਬਲ ਟਾਕ ਤੇ ਮਸਲੇ ਆ ਜਿਹੜੇ ਉਹ ਹੱਲ ਹੋ ਜਾਣੇ ਚਾਹੀਦੇ ਆ? ਆਖਰ ਨੂੰ ਟੇਬਲ ਟਾਕ ਤੇ ਹੀ ਮਸਲੇ ਹੱਲ ਹੋਣੇ ਹੁੰਦੇ ਆ।
ਹਾਂਜੀ ਹਾਂਜੀ, ਬਿਲਕੁਲ ਸਰ, ਸੋ ਮਸਲੇ ਹੱਲ ਹੋਏ। ਵੇਖੋ, ਪਤਾ ਕੀ ਆ, ਜਦੋਂ ਮੰਨ ਲਓ ਹੁਣ ਜੰਗ ਲੱਗੂਗੀ, ਮੁਸ਼ਕਲ ਬਹੁਤ ਹਰੇਕ ਬੰਦੇ ਨੂੰ ਹੀ ਆਊਗੀ। ਮੰਨ ਲਓ ਭਾਵੇਂ ਚਾਹੇ ਕੋਈ ਅਮੀਰ ਆ, ਚਾਹੇ ਗਰੀਬ ਆ।
ਬਿਲਕੁਲ।
ਠੀਕ ਹੈ ਜੀ, ਸਭ ਤੋਂ ਵਧੀਆ ਹੈ ਕਿ ਸਮਝੌਤਾ ਹੋਵੇ, ਠੀਕ ਹੈ। ਜੰਗ ਕਹਿਣੀ ਸੌਖੀ ਆ, ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ ਹਾਂ, ਸੰਭਾਲਣੀ ਬਹੁਤ ਔਖੀ ਆ, ਕਿਉਂਕਿ ਹੁਣ ਮੰਨ ਲਓ ਹਰੇਕ ਬੰਦੇ ਕੋਲ ਸੰਦ ਸਾਧਨ ਹੈ ਨਹੀਂਗੇ ਮੰਨ ਲਓ, ਠੀਕ ਹੈ। ਹੁਣ ਜੇ ਕੋਈ ਮਾੜਾ ਬੰਦਾ ਜਿਸ ਤਰ੍ਹਾਂ ਮੰਨ ਲਓ ਆਉਂਦਾ ਹੈ, ਉਹ ਆਪਣੇ ਡੰਗਰ ਜਿਹਦੇ ਕੋਲ ਡੰਗਰ ਵੱਛਾ ਕਿਸ ਤਰ੍ਹਾਂ ਲੈ ਕੇ ਜਾਊਗਾ, ਦੱਸੋ?
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤੁਹਾਡੇ ਪਿੰਡ ਦੀ ਜ਼ਮੀਨ ਵੀ ਤਾਰੋਂ ਪਾਰ ਪੈਂਦੀ ਹੈ, ਅੱਗੇ ਸਮਾਂ ਦਿੰਦੇ ਆ ਕੰਮ ਕਰਨ ਦੇ ਲਈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹੈ, ਹਰੇਕ ਦੀ ਹੈ, ਮਤਲਬ ਮਾੜੇ ਲੋਕਾਂ ਦੀ ਨਹੀਂ, ਮਜ਼੍ਹਬੀ ਸਿੰਘਾਂ ਦੀ ਨਹੀਂ ਹੈ। ਬਾਕੀ ਜੋ ਦਿੰਦੇ ਆ, ਟਾਈਮ ਦਿੰਦੇ ਆ।
ਜੀ।
ਬਿਲਕੁਲ।
ਜਿਵੇਂ ਹੁਣ ਹਾਲਾਤ ਬਣੇ ਹੋਏ ਆ, ਜੰਗ ਦੀ ਗੱਲ ਕੀਤੀ ਜਾ ਰਹੀ ਹੈ, ਲਗਾਤਾਰ ਪ੍ਰਚਾਰ ਹੋ ਰਿਹਾ, ਉਹਨਾਂ ਗੱਲਾਂ ਕਰਕੇ ਕੋਈ ਅਸਰ ਪਿਆ ਬਾਰਡਰ ਏਰੀਆ ਦੇ ਲੋਕਾਂ ਦੇ ਕਿ ਹੁਣ ਲਾਂਘਾ ਨਹੀਂ ਮਿਲਦਾ ਜਾਂ ਘੱਟ ਸਮਾਂ ਦਿੰਦੇ ਆ, ਇਦਾਂ ਦੀ ਕੋਈ ਗੱਲ ਹੈ?
ਨਹੀਂ ਸਰ, ਨਹੀਂ ਨਹੀਂ ਨਹੀਂ, ਸਮਾਂ ਪੂਰਾ ਦਿੰਦੇ ਸਰ, ਕੋਈ ਇਹੋ ਜਿਹੀ ਮੁਸ਼ਕਲ ਵਾਲੀ ਗੱਲ ਨਹੀਂ। ਟਾਈਮ ਟੇਬਲ ਆ, ਜਿਸ ਤਰ੍ਹਾਂ ਮੰਨ ਲਓ 9 ਤੋਂ 5 ਆ, ਟਾਈਮ ਹਰੇਕ ਬੰਦੇ ਨੂੰ ਮਿਲਦਾ ਹੈ ਕੰਮ ਕਰਨ ਦਾ।
ਜੀ। ਬਾਪੂ, ਜਦੋਂ ਹੁਣ ਤੁਸੀਂ ਗੱਲ ਸੁਣਦੇ ਹੋ ਕਿਸੇ ਨਾ ਕਿਸੇ ਤੋਂ ਕਿ ਜੰਗ ਲੱਗਣ ਦੇ ਆਸਾਰ ਹੈਗੇ ਆ, ਲੱਗ ਸਕਦੀ ਆ, ਹਾਲਾਂਕਿ ਇਹ ਕੁਐਸਚਨ ਮਾਰਕ ਹੈ, 71 ਦੇ ਹਾਲਾਤ ਆ ਉਹ ਅੱਖਾਂ ਸਾਹਮਣੇ ਆਉਂਦੇ ਆ ਫਿਰ ਕਿ ਉਹ ਹਾਲਾਤ ਇਸ ਤਰ੍ਹਾਂ ਸੀਗੇ?
ਉਸ ਤਰ੍ਹਾਂ ਉਹ ਜਿਹੜੇ ਹਾਲਾਤ ਸੀ ਨਾ, ਉਹ ਸਹੀ ਆਏ ਸੀ। ਉਹ ਕਿਉਂ ਉਹਨਾਂ ਦੁਨੀਆ ਨੇ ਸੰਭਾਲ ਲਿਆ ਸਾਰਿਆਂ ਨੂੰ। ਵੀ ਉਹਨਾਂ ਨੂੰ ਤਕਲੀਫ ਨਹੀਂ ਹੋਣ ਦਿੱਤੀ ਇਹਨੂੰ, ਮਤਲਬ ਵੀ। ਮੁੜ ਕੇ ਰੋਟੀ ਪਾਣੀ, ਚਾਹ, ਇਹ ਸਭ, ਇਹ ਦੁੱਧ ਤੱਕ ਸਾਰਾ ਕੁਝ ਦਿੰਦੇ ਰਹੇ ਆ। ਲੀੜਾ ਕੱਪੜਾ ਵੀ ਦਿੰਦੇ ਰਹੇ ਆ। ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਸੀ ਉਸ ਤਰ੍ਹਾਂ ਆਈ। ਤੇ ਇਹ ਜਿਹੜੀਆਂ ਦੋ ਲੜਾਈਆਂ ਆਈਆਂ, ਇਹਨਾਂ ਦੇ ਵਿੱਚ ਤੇ ਬੜੀ ਮੁਸ਼ਕਲ ਆਈ ਲੋਕਾਂ ਵੀ ਸਮਾਨ ਟੁੱਟ ਗਿਆ ਤੇ ਰੋਟੀ ਪਾਣੀ ਨਹੀਂ ਦਿੰਦੇ ਰਹੇ ਗੌਰਮੈਂਟ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਉਹਨਾਂ ਪੈਸਾ ਦਿੱਤਾ। ਇਹਨਾਂ ਦੇ ਵਿੱਚ ਨੁਕਸਾਨ ਹੋਇਆ ਬਹੁਤ ਦੁਨੀਆ ਦਾ।
ਜੀ, ਤਾਂ ਅਸੀਂ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਬਿਧੀ ਚੰਦ ਛੀਨਾ ਪਿੰਡ ਦੇ ਵਿੱਚ ਮੌਜੂਦ ਆ ਔਰ ਬਾਪੂ ਜਦੋਂ 71 ਦੀ ਜੰਗ ਲੱਗਦੀ ਆ ਤੇ ਇਹਨਾਂ ਦੀ ਉਮਰ ਉਦੋਂ 13 ਸਾਲ ਦੀ ਸੀ ਤੇ ਉਹਨਾਂ ਨੇ ਉਦੋਂ ਦੇ ਹਾਲਾਤ ਬਿਆਨ ਕੀਤੇ ਆ ਕਿ ਜਦੋਂ ਜੰਗ ਲੱਗੀ ਸੀ ਸ਼ਾਮ ਦੇ 8 ਵਜੇ ਜਿਹੜਾ ਸਾਨੂੰ ਇੱਥੋਂ ਦੀ ਲੰਘਾਇਆ ਗਿਆ ਸੀ, ਇਹ ਉਦੋਂ ਇਹ ਪੁਲ ਬਣਿਆ ਹੋਇਆ ਸੀ, ਬੁਰਜੀਆਂ ਖੜੀਆਂ ਹੋਈਆਂ ਨੇ, ਨਿਸ਼ਾਨੀ ਦੇ ਰੂਪ ਦੇ ਵਿੱਚ ਇਹ ਪੁਲ ਬਣਿਆ ਹੋਇਆ ਸੀਗਾ। ਇੱਥੋਂ ਦੀ ਹੀ ਲਾਈਨ ਮਾਈਨਸ ਲਗਾ ਕੇ ਜਿਹੜਾ ਆਰਮੀ ਨੇ ਪਾਸਿਆਂ ਤੇ ਮਾਈਨਸ ਲਗਾਏ ਹੋਏ ਸੀਗੇ, ਤਾਂ ਪੁਲ ਦੇ ਵਿਚਕਾਰ ਦੀ ਜਿਹੜਾ ਲੋਕਾਂ ਨੂੰ ਟਪਾਇਆ ਗਿਆ ਸੀਗਾ ਰਾਤ ਨੂੰ 8 ਵਜੇ 1971 ਦੇ ਵਿੱਚ। ਤਾਂ ਇੱਥੋਂ ਬਾਅਦ ਦੇ ਵਿੱਚ ਜਿਹੜਾ ਬੰਬ ਮਾਰ ਕੇ ਇਸ ਪੁਲ ਨੂੰ ਆਰਮੀ ਦੇ ਵੱਲੋਂ ਉਡਾ ਦਿੱਤਾ ਗਿਆ ਸੀ, ਤਾਂ ਕਿ ਪਾਕਿਸਤਾਨੀ ਆਰਮੀ ਜਿਹੜੀ ਸੀਗੀ ਉਹ ਇਦੋਂ ਅੱਗੇ ਕ੍ਰਾਸ ਨਾ ਕਰ ਸਕੇ। ਔਰ ਲੰਗਰ ਜਿਹੜਾ ਲੱਗਿਆ ਹੋਇਆ ਸੀਗਾ ਔਰ ਬੰਬਾਰੀ ਹੋ ਰਹੀ ਸੀਗੀ ਇੱਥੇ, ਅਗਲੇ ਪਾਸੇ ਬੰਬ ਡਿੱਗੇ ਸੀਗੇ। ਉਸ ਤੋਂ ਬਾਅਦ ਦੇ ਵਿੱਚ ਇੱਕ ਛੱਪੜ ਦੇ ਵਿੱਚ ਬੰਬ ਡਿੱਗਾ ਸੀਗਾ। 1971 ਦੀ ਤਸਵੀਰ ਆ ਜਿਹੜੀ ਬਾਪੂ ਨੇ ਬਿਆਨ ਕੀਤੀ ਆ। ਜੰਗ ਦੇ ਜਿਹੜੇ ਹਾਲਾਤ ਹੁੰਦੇ ਆ, ਉਹ ਬਾਪੂ ਨੇ ਆਪਣੇ ਹੱਡੀਂ ਹੰਢਾਇਆ ਔਰ ਅੱਖੀਂ ਦੇਖਿਆ ਕੀ ਹਾਲਾਤ ਜੰਗ ਦੇ ਹੁੰਦੇ ਆ। ਜੰਗ ਲੱਗੇਗੀ, ਜੰਗ ਲੱਗ ਸਕਦੀ ਹੈ, ਇਹ ਕਹਿ ਦੇਣਾ ਬੜਾ ਸੌਖਾ ਲੱਗਦਾ, ਬੜੇ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਗੱਲ ਕਹੀ ਜਾਂਦੀ ਆ, ਪਰ ਜੋ ਜੰਗ ਤੋਂ ਬਾਅਦ ਦੇ ਵਿੱਚ ਹਾਲਾਤ ਹੁੰਦੇ ਆ, ਉਹ ਲੋਕਾਂ ਦੇ ਅੱਖਾਂ ਦੇ ਵਿੱਚ ਉਹ ਹਾਲਾਤ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਔਰ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ ਔਰ ਮਸਲੇ ਜਿਹੜੇ ਆ ਉਹ ਟੇਬਲ ਟਾਕ ਤੇ ਹੱਲ ਹੁੰਦੇ ਆ। ਲੋਕਾਂ ਦਾ ਕਹਿਣਾ ਕਿ ਅਸੀਂ ਆਪਣੇ ਰੁਜ਼ਗਾਰ ਦੇ ਲਈ ਸੰਘਰਸ਼ ਕਰ ਰਹੇ ਹਾਂ ਔਰ ਸਾਨੂੰ ਸਾਡੇ ਰੁਜ਼ਗਾਰ ਤੋਂ ਵਾਂਝਾ ਨਾ ਕੀਤਾ ਜਾਵੇ ਜੰਗ ਦਾ ਨਾਂ ਲੈ ਕੇ। ਜੁੜਦੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਤਾਣਾ, ਕੈਮਰਾਮੈਨ ਕਿਸਾਨ ਦੇ ਨਾਲ। ਧੰਨਵਾਦ।